ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੰਤਕਾਲ ਬੈ ਹੱਕ ਮੁਰਤਹਿਨੀ। ਇੱਕ ਉਦਾਹਰਨ ਦੇ ਨਾਲ ਗੱਲ ਕਰਾਂਗੇ, ਬਹੁਤ ਹੀ ਛੋਟੀ ਵੀਡੀਓ 'ਚ ਤੇ ਆਸਾਨ ਸ਼ਬਦਾਂ ਦੇ ਵਿੱਚ ਗੱਲ ਕਰਾਂਗੇ। ਆਪਾਂ ਹੁਣ ਉਦਾਹਰਨ ਦੇ ਨਾਲ ਗੱਲ ਕਰਦੇ ਹਾਂ ਕਿ ਇੰਤਕਾਲ ਬੈ ਹੱਕ ਮੁਰਤਹਿਨੀ ਕੀ ਹੁੰਦਾ। ਇੱਕ ਉਦਾਹਰਨ ਲੈਂਦੇ ਹਾਂ, ਜਿਵੇਂ ਇੱਕ ਕਰਮ ਸਿੰਘ ਨਾਂ ਦਾ ਵਿਅਕਤੀ ਹੈ, ਉਸ ਨੇ ਜਿਹੜਾ ਆਪਣਾ ਇੱਕ ਕਿੱਲਾ ਹੈ ਬਲਜੀਤ ਸਿੰਘ ਨਾਂ ਦੇ ਵਿਅਕਤੀ ਨੂੰ 1 ਲੱਖ ਰੁਪਏ ਦੇ ਵਿੱਚ 3 ਸਾਲਾਂ ਵਾਸਤੇ ਰਹਿਣ ਕੀਤਾ ਹੋਇਆ। ਬਲਜੀਤ ਸਿੰਘ ਨੂੰ 3 ਸਾਲ ਵਾਸਤੇ ਰਹਿਣ ਕੀਤਾ ਹੋਇਆ। 1 ਸਾਲ ਹੋ ਜਾਂਦਾ, 1 ਸਾਲ ਹੋਣ ਤੇ ਜਿਹੜਾ ਬਲਜੀਤ ਸਿੰਘ ਹੈ ਉਹਨੂੰ ਪੈਸਿਆਂ ਦੀ ਲੋੜ ਪੈ ਗਈ। ਮੰਨ ਲਓ ਆਪਾਂ ਮੰਨ ਲੈਂਦੇ ਉਹਨੂੰ ਪੈਸਿਆਂ ਦੀ ਲੋੜ ਪੈ ਗਈ। ਬਲਜੀਤ ਸਿੰਘ ਹੈ ਜਿਹੜਾ, ਉਹ ਕਰਮ ਸਿੰਘ ਨੂੰ ਉਹਦੀ ਜ਼ਮੀਨ ਵਾਪਸ ਕਰਕੇ ਆਪਦੀ ਜਿਹੜੀ ਰਹਿਣ ਦੀ ਰਕਮ ਹੈ ਉਹ ਵਾਪਸ ਲੈਣਾ ਚਾਹੁੰਦਾ, ਗਹਿਣੇ ਦੀ ਰਕਮ ਹੈ ਉਹ ਵਾਪਸ ਲੈਣਾ ਚਾਹੁੰਦਾ। ਪਰ ਜਿਹੜਾ ਕਰਮ ਸਿੰਘ ਹੈ, ਜਿਹੜੀ ਰਹਿਣ ਦੀ ਰਕਮ ਹੈ ਉਹ ਵਾਪਸ ਕਰਨ ਤੋਂ ਅਸਮਰਥ ਹੈ, ਵਾਪਸ ਨਹੀਂ ਦੇ ਸਕਦਾ। ਕਰਮ ਸਿੰਘ ਜੋ ਜ਼ਮੀਨ ਦਾ ਮਾਲਕ ਹੈ, ਕਰਮ ਸਿੰਘ ਨੇ ਜੋ 3 ਸਾਲਾਂ ਵਾਸਤੇ ਦਿੱਤੀ ਸੀ, 3 ਸਾਲਾਂ ਵਾਸਤੇ ਰਹਿਣ ਕੀਤੀ ਸੀ ਜ਼ਮੀਨ ਬਲਜੀਤ ਸਿੰਘ ਨੂੰ, ਪਰ ਹਲੇ 1 ਸਾਲ ਹੋਇਆ ਤੇ ਕਰਮ ਸਿੰਘ ਹੈ ਜਿਹੜਾ ਉਹ ਪੈਸੇ ਵਾਪਸ ਨਹੀਂ ਦੇ ਸਕਦਾ, ਅਸਮਰਥ ਹੈ ਪੈਸੇ ਦੇਣ 'ਚ। ਹੁਣ ਬਲਜੀਤ ਸਿੰਘ ਹੈ ਜੋ ਮੁਰਤਹਿਨ ਹੈ, ਜਿਹਦੇ ਕੋਲ ਰਹਿਣ ਕੀਤੀ ਵੀ ਸੀ ਜ਼ਮੀਨ ਕਰਮ ਸਿੰਘ ਨੇ, ਉਹ ਅੱਗੇ ਗੁਰਚਰਨ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜੇ ਉਹਦੇ 2 ਸਾਲ ਰਹਿੰਦੇ ਆ ਰਹਿਣ ਦੇ, 1 ਲੱਖ ਰੁਪਏ ਵਿੱਚ ਹੀ ਮਤਲਬ ਗੁਰਚਰਨ ਸਿੰਘ ਨੂੰ ਆਪਦੇ ਜਿਹੜੇ ਰਹਿਣ ਦੇ ਹੱਕ ਹੈ ਉਹ ਵੇਚ ਦਿੰਦਾ। ਮੁਰਤਹਿਨ ਜਿਹੜਾ ਹੈ ਤਬਦੀਲ ਹੋ ਚੁੱਕਾ ਹੈ। ਮਤਲਬ ਪਹਿਲਾਂ ਜਿਹੜਾ ਬਲਜੀਤ ਸਿੰਘ ਸੀ ਜਿਹਦੇ ਕੋਲ ਰਹਿਣ ਤੇ ਸੀ ਕਰਮ ਸਿੰਘ ਦੀ ਜ਼ਮੀਨ, ਹੁਣ ਜਿਹੜਾ ਹੈ ਗੁਰਚਰਨ ਸਿੰਘ ਹੈ। ਹੁਣ ਜਿਹੜਾ ਕਰਮ ਸਿੰਘ ਹੈ, ਹੁਣ ਜਦੋਂ ਮਿਆਦ ਪੂਰੀ ਹੋ ਜੂਗੀ, ਜਿਹੜੇ 2 ਸਾਲ ਰਹਿੰਦੇ ਸੀ ਉਹ ਪੂਰੇ ਹੋ ਜਾਣਗੇ, ਤਾਂ ਕਰਮ ਸਿੰਘ ਜਿਹੜਾ ਹੈਗਾ ਰਹਿਣ ਦੀ ਜਿਹੜੀ ਰਾਸ਼ੀ ਹੈ 1 ਲੱਖ ਰੁਪਏ ਉਹ ਗੁਰਚਰਨ ਸਿੰਘ ਨੂੰ ਦੇ ਕੇ ਕਬਜ਼ਾ ਵਾਪਸ ਕਰ ਲੂਗਾ। ਕਹਿਣ ਦਾ ਮਤਲਬ ਕਰਮ ਸਿੰਘ ਨੇ ਜਿਹੜੀ ਆਪਦੀ 1 ਕਿੱਲਾ ਜ਼ਮੀਨ ਹੈ 3 ਸਾਲਾਂ ਵਾਸਤੇ ਬਲਜੀਤ ਸਿੰਘ ਨਾਂ ਦੇ ਵਿਅਕਤੀ ਨੂੰ ਰਹਿਣ ਕੀਤੀ 1 ਲੱਖ ਰੁਪਏ ਦੇ ਵਿੱਚ, ਤੇ 1 ਸਾਲ ਹੋਇਆ ਸੀ ਹਜੇ, 2 ਸਾਲ ਰਹਿੰਦੇ ਸੀ ਰਹਿਣ ਦੇ, ਤਾਂ ਬਲਜੀਤ ਸਿੰਘ ਨੇ ਆਪਦੇ ਜਿਹੜੇ ਰਹਿਣ ਦੇ ਹੱਕ ਹੈ ਉਹ ਅੱਗੇ ਗੁਰਚਰਨ ਸਿੰਘ ਨਾਂ ਦੇ ਵਿਅਕਤੀ ਨੂੰ, ਤੀਜੇ ਬੰਦੇ ਨੂੰ, ਗੁਰਚਰਨ ਸਿੰਘ ਨਾਂ ਦੇ ਤੀਜੇ ਬੰਦੇ ਨੂੰ ਬਲਜੀਤ ਸਿੰਘ ਨੇ ਆਪਣੇ ਰਹਿਣ ਦੇ ਜਿਹੜੇ ਹੱਕ ਹੈ ਬੈ ਕਰਤੇ। 2 ਸਾਲਾਂ ਵਾਸਤੇ ਜਿਹੜੇ ਰਹਿੰਦੇ ਸੀ 2 ਸਾਲ, 1 ਲੱਖ ਰੁਪਏ ਦੇ ਵਿੱਚ ਆਪਣੇ ਜਿਹੜੇ ਰਹਿਣ ਦੇ ਹੱਕ ਹੈ ਬੈ ਕਰਤੇ। ਜਦੋਂ 2 ਸਾਲ ਬੀਤ ਗਏ, ਉਸ ਤੋਂ ਬਾਅਦ ਜਿਹੜਾ ਕਰਮ ਸਿੰਘ ਹੈ ਗੁਰਚਰਨ ਸਿੰਘ ਨੂੰ ਆਪਦਾ ਜਿਹੜਾ 1 ਲੱਖ ਰੁਪਏ ਰਹਿਣ ਦਾ ਦੇ ਕੇ ਜ਼ਮੀਨ ਦਾ ਕਬਜ਼ਾ ਲੈ ਲੂਗਾ। ਕਹਿਣ ਦਾ ਮਤਲਬ ਜਦੋਂ ਕੋਈ ਜ਼ਮੀਨ ਦਾ ਮਾਲਕ ਹੈ ਆਪਣੀ ਜ਼ਮੀਨ ਹੈ ਜਿਹੜੀ ਕਿਸੇ ਵਿਅਕਤੀ ਦੇ ਕੋਲ ਮੁਕੱਰਰ ਸਮੇਂ ਲਈ ਮੁਕੱਰਰ ਰਕਮ ਲੈ ਕੇ ਰਹਿਣ ਕੀਤੀ ਹੁੰਦੀ ਹੈ, ਪਰ ਜਿਹੜਾ ਸਮਾਂ ਹਜੇ ਪੂਰਾ ਨਹੀਂ ਹੋਇਆ ਹੁੰਦਾ, ਜਿਹੜਾ ਰਹਿਣ ਲੈਣ ਵਾਲਾ ਮੁਰਤਹਿਨ ਹੈ ਉਹ ਰਹਿਣ ਦੀ ਰਕਮ ਜਿਹੜੀ ਹੈਗੀ ਹੈ ਵਾਪਸ ਲੈਣਾ ਚਾਹੁੰਦਾ ਹੈ, ਜ਼ਮੀਨ ਮਾਲਕ ਨੂੰ ਜ਼ਮੀਨ ਵਾਪਸ ਕਰਨਾ ਚਾਹੁੰਦਾ ਹੈ ਤੇ ਜ਼ਮੀਨ ਮਾਲਕ ਹੈ ਜਿਹੜਾ ਰਹਿਣ ਦੀ ਰਕਮ ਹੈ ਜਿਹੜੀ ਉਹ ਵਾਪਸ ਕਰਨ ਤੋਂ ਅਸਮਰਥ ਹੈ, ਤਾਂ ਅਜਿਹੀ ਸਥਿਤੀ ਹੁੰਦੀ ਹੈ ਜਿਹੜੀ ਮੁਰਤਹਿਨ ਹੈ ਜਿਹੜਾ ਜਿਹਦੇ ਕੋਲ ਰਹਿਣ ਤੇ ਹੈ ਜ਼ਮੀਨ, ਆਪਣੇ ਜਿਹੜੇ ਰਹਿਣ ਦੇ ਹੱਕ ਹੈ ਕਿਸੇ ਤੀਜੇ ਵਿਅਕਤੀ ਨੂੰ ਬੈ ਕਰ ਸਕਦਾ। ਭਾਵ ਜਿਹੜਾ ਕਿਸੇ ਤੀਜੇ ਵਿਅਕਤੀ ਤੋਂ ਰਹਿਣ ਦੀ ਰਕਮ ਵਸੂਲ ਕਰਕੇ ਉਸ ਨੂੰ ਜ਼ਮੀਨ ਦਾ ਕਬਜ਼ਾ ਛੱਡ ਦਿੰਦਾ ਤੇ ਜਿਹੜਾ ਜ਼ਮੀਨ ਦਾ ਮਾਲਕ ਹੈ, ਜਦੋਂ ਸਮਾਂ ਪੂਰਾ ਹੋ ਜਾਂਦਾ ਤਾਂ ਉਹ ਜਿਹੜਾ ਤੀਜਾ ਵਿਅਕਤੀ ਹੁੰਦਾ ਉਹਨੂੰ ਰਹਿਣ ਦੀ ਰਕਮ ਦੇ ਕੇ ਜ਼ਮੀਨ ਵਾਪਸ ਲੈਣ ਦਾ ਹੱਕਦਾਰ ਹੁੰਦਾ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।